ਜਦੋਂ ਗਹਾਨਾ ਜਾ ਕੇ ਬੱਚਾ ਉਤਰਿਆ, ਸਾਨੂੰ ਫੋਨ ਆਇਆ ਤਾਂ ਮੈਂ ਗਹਾਨਾ ਉਤਰਿਆ। ਮੈਂ ਕਿਹਾ ਗਹਾਨਾ ਤਾਂ ਆਪਾਂ ਜਾਣਾ ਨਹੀਂ, ਇੱਥੇ ਕਿਵੇਂ ਉਹਦਾ ਏਜੰਟ ਨੇ ਇੱਥੋਂ ਦਾ ਵੀਜ਼ਾ ਦਿੱਤਾ। ਕੋਲੰਬੀਆ ਵੀ ਲਗਭਗ ਸਾਢੇ ਤਿੰਨ ਮਹੀਨੇ ਉੱਥੇ ਰਿਹਾ, ਰੁਕਿਆ ਰਿਹਾ। ਜਦੋਂ ਕੋਲੰਬੀਆ ਪਹੁੰਚਿਆ, ਫਿਰ ਅਸੀਂ ਏਜੰਟ ਨੂੰ ਬਹੁਤ ਜ਼ਿਆਦਾ ਆਖਿਆ ਕਿ ਸਾਡਾ ਬੱਚਾ ਗਲਤ ਰਸਤੇ ਪਾਤਾ ਤੂੰ, ਅਸੀਂ ਨਹੀਂ ਅਮਰੀਕਾ ਭੇਜਣਾ, ਇਹਨੂੰ ਵਾਪਸ ਭੇਜ ਦੇ ਸਾਨੂੰ। ਝਾੜੀਆਂ, ਕੰਢੇ, ਜੰਗਲ, ਬਹੁਤ ਮੰਦਾ ਹਾਲ ਬੱਚੇ ਦਾ, ਪੱਟੇ- ਕੱਪੜੇ ਫਟ ਗਏ, ਲੱਤਾਂ ਬਾਹਾਂ ਛਿੱਲੀਆਂ ਗਈਆਂ, ਹੱਥਾਂ ਦੇ ਥੱਪੜ ਪੈ ਗਏ। ਮਤਲਬ ਬਹੁਤ ਹੀ ਮੁਸ਼ਕਲ ਦੌਰ ਦੇ ਵਿੱਚ ਉਹ ਪਨਾਮਾ ਪਾਰ ਕੀਤਾ।
ਪਰਨੇ ਉਹ ਜਦੋਂ ਅਸੀਂ ਕਹੀਦਾ ਵੀ ਸਾਨੂੰ ਪਰਨੇ ਬੰਨ੍ਹਣ ਦਿਓ, ਉਹ ਆਂਦੇ ਨਹੀਂ, ਅਸੀਂ ਤੁਹਾਡੇ ਧਰਮ ਤੋਂ ਕੀ ਲੈਣਾ, ਤੁਸੀਂ ਇਲੀਗਲ ਐਂਟਰ ਹੋਏ ਜੇ, ਅਸੀਂ ਤਾਂ ਇੱਦਾਂ ਹੀ ਕਰਾਂਗੇ।
ਸਿਰ ਤੇ ਜਿਹੜੀ ਪਗੜੀ ਸੀ ਉਹ ਉਤਾਰ ਦਿੱਤੀ ਗਈ ਜਦੋਂ ਰਸਤੇ ਵਿੱਚ ਦੱਸਿਆ ਵਾ ਵੀ ਉਹ ਤੁਹਾਨੂੰ ਕਿੰਨਾ ਕੁ ਦੁੱਖ ਲੱਗਾ ਉਦੋਂ?
ਉਸ ਚੀਜ਼ ਦਾ ਸਾਨੂੰ ਬੇਹੱਦ ਦੁੱਖ ਆ ਕਿ ਬੱਚੇ ਦੀ ਜਿਹੜੀ ਦਸਤਾਰ ਉਤਾਰੀ ਗਿਆ, ਪਰ ਉਹ ਲੋਕ, ਉਹ ਸਰਕਾਰਾਂ ਜਿਹੜੀਆਂ, ਉਹ ਸਾਡੇ, ਉਹ ਕਹਿੰਦੇ ਸਾਨੂੰ ਤੁਹਾਡੇ ਧਰਮ ਨਾਲ ਕੋਈ ਵਾਸਤਾ ਨਹੀਂ।
ਏਜੰਟ ਨੇ ਤਾਂ ਕਿਹਾ ਸੀ ਕੋਲੰਬੀਆ ਤੋਂ ਤਾਰੀ ਫਲਾਈਟ ਹੋਊਗੀ, ਪਰ ਉੱਥੇ ਜਾ ਕੇ ਕੋਈ ਫਲਾਈਟ ਨਹੀਂ ਹੋਈ। ਫਿਰ ਇੱਦਾਂ ਪਤਾ ਲੱਗਾ ਵੀ ਹੁਣ ਤਾਂ ਐਂ ਦੀ ਜਾਣਾ ਪੈਣਾ।
ਤੇ ਬੱਚੇ ਭੁੱਖੇ ਤੇ ਆਏ, ਅੰਮ੍ਰਿਤਸਰ ਪਹੁੰਚੇ ਆ, ਖਾਣ ਖੂਣ ਜਦੋਂ ਹੱਥ ਹੀ ਨਹੀਂ ਖੋਲਣੇ, ਖਾਣਾ ਕੀ ਬੱਚੇ ਨੇ? ਜੇ ਕੁਝ ਦਿੱਤਾ ਵੀ ਤਾਂ ਥੱਲੇ ਗਿਰਦਾ ਰਿਹਾ ਵਾ, ਮੂੰਹ ਤਾਂ ਕੋਈ ਨੌਬਤ ਹੀ ਨਹੀਂ ਪਜਾਣ ਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ rozana spokesman ਨਾਲ, ਮੈਂ ਹਾਂ ਅਸ਼ਵਨੀ ਸ਼ਰਮਾ। ਅਮਰੀਕਾ ਤੋਂ ਲਗਾਤਾਰ ਨੌਜਵਾਨ ਡਿਪੋਰਟ ਹੋ ਕੇ ਆ ਰਹੇ ਆ ਔਰ ਤੀਸਰਾ ਜਹਾਜ਼ ਬੀਤੀ ਰਾਤ ਅ, ਅੰਮ੍ਰਿਤਸਰ ਵਿਖੇ ਰਾਜਾ ਸਾਂਸੀ ਏਅਰਪੋਰਟ ਤੇ ਪਹੁੰਚਿਆ ਔਰ ਤੀਸਰੇ ਜਹਾਜ਼ ਵਿੱਚ ਅ, ਪਿੰਡ ਨਵਾਂਕੋਟ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜੰਡਿਆਲਾ ਗੁਰੂ ਨੇੜੇ ਜਸਨੂਰ ਸਿੰਘ ਜਿਹੜਾ ਵਾ ਉਮਰ ਉੱਨੀ ਸਾਲ ਜੋ ਕਿ ਪਹੁੰਚਿਆ ਘਰ, ਉਹਦੇ ਪਰਿਵਾਰ ਨਾਲ ਗੱਲਬਾਤ ਕਰਾਂਗੇ ਔਰ ਦਾਦਾ ਜੀ ਅੱਗੇ ਗੱਲਬਾਤ ਕਰ ਰਹੇ। ਸਰ, ਜੋ ਜਸਨੂਰ ਸਿੰਘ ਕਿੰਨੇ ਵਜੇ ਅੱਜ ਘਰ ਪਹੁੰਚਿਆ ਜੀ?
ਅੱਜ ਤਕਰੀਬਨ ਜਸਨੂਰ ਸਿੰਘ ਸਾਡਾ ਬੇਟਾ ਲਗਭਗ ਪੰਜ ਵਜੇ ਦੇ ਕਰੀਬ ਘਰ ਪਹੁੰਚਿਆ ਔਰ ਉਹਦੇ ਪਹੁੰਚੇ ਤੇ ਸਾਨੂੰ ਜਿਹੜੇ ਅਸੀਂ ਸਾਰਾ ਪਰਿਵਾਰ ਹੀ ਕੁਝ ਦਿਨਾਂ ਤੋਂ ਕਾਫੀ ਟੈਨਸ਼ਨ ਵਿੱਚ ਸੀ ਔਰ ਉਹਦੇ ਪਹੁੰਚਣ ਨਾਲ ਸਾਡੀਆਂ ਜਿਹੜੀਆਂ ਵਾ ਉਹ ਟੈਨਸ਼ਨਾਂ ਖਤਮ ਹੋ ਗਈਆਂ ਤੇ ਅਸੀਂ ਇਸ ਵੇਲੇ ਪੂਰੇ ਖੁਸ਼ ਹਾਂ ਕਿ ਸਾਡਾ ਜਿਹੜਾ ਬੱਚਾ ਜਿਹੜਾ ਸਹੀ ਸਲਾਮਤ ਘਰ ਆ ਗਿਆ ਵਾ। ਤੇ ਨਾਲ ਹੀ ਅਸੀਂ ਹੁਣ ਸਰਕਾਰ ਨੂੰ, Punjab ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ Punjab ਸਰਕੂ- ਸਰਕਾਰ ਇਹ ਜਿੰਨੇ ਵੀ ਡਿਪੋਰਟ ਹੋ ਕੇ ਬੱਚੇ ਆ ਰਹੇ ਆ, ਇਹਨਾਂ ਦੇ ਪਰਿਵਾਰਾਂ ਦੀ ਹੈਸੀਅਤ ਨੂੰ ਜੋ ਵੀ ਆਰਥਿਕ ਪੱਖੋਂ ਇਸ ਵੇਲੇ ਵੱਡੀ ਕਮਜ਼ੋਰੀ ਪਰਿਵਾਰਾਂ ਵਿੱਚ ਆਉਣ ਰਹੀ ਹੈ, ਜਿਹੜਾ ਕਿ ਪੈਸਾ ਬਹੁਤ ਜ਼ਿਆਦਾ ਏਜੰਟਾਂ ਕੋਲ ਪਹੁੰਚ ਗਿਆ ਵਾ, ਤੇ ਇਹਨਾਂ ਨੇ ਥੋੜਾ ਜਿਹਾ ਡਿਪਰੈਸ਼ਨ ਤੋਂ ਬਚਾਉਣ ਵਾਸਤੇ ਜਾਂ ਕਿਸੇ ਮਾੜੀ ਘਟਨਾ ਤੋਂ ਬਚਾਉਣ ਵਾਸਤੇ ਅਸੀਂ Punjab ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਬੱਚਿਆਂ ਨੂੰ ਯੋਗਤਾ ਅਨੁਸਾਰ ਜਿਹੜੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਜਾਣ, ਤਾਂ ਕਿ ਬੱਚੇ ਜਿਹੜਾ ਆਪਣਾ ਆਉਣ ਵਾਲਾ ਜਿਹੜਾ ਭਵਿੱਖ ਆ ਉਹਨੂੰ ਚੰਗੀ ਤਰ੍ਹਾਂ ਸੁਧਾਰ ਸਕਣ ਤੇ ਆ ਜਿਹੜੀ ਅੱਜ ਮਾੜੀ ਘਟਨਾ ਵਾਪਰੀ ਆ, ਇਹ ਡਿਪਰੈਸ਼ਨ ਤੋਂ ਬਚਿਆ ਜਾ ਸਕੇ।
ਜਸਨੂਰ ਜਦੋਂ ਘਰ ਆਇਆ ਸੀਗਾ, ਇਸ ਤਰ੍ਹਾਂ ਕਿਸ ਤਰ੍ਹਾਂ ਦਾ ਇਹਦਾ, ਅ, ਸੁਭਾਅ ਕਿਸ ਤਰ੍ਹਾਂ ਦਾ ਲੱਗਾ ਨੂੰ?
ਸਾਨੂੰ ਬਹੁਤ ਵਧੀਆ ਕਿ ਉਹ ਖੁਸ਼ ਸੀ ਜਦੋਂ ਆਇਆ ਸੀ। ਠੀਕ ਆ, ਉਦਾਸੀ ਤੇ ਹੁੰਦੀ ਆ, ਪਰ ਜਲਦੀ ਹੀ ਵਿੱਚ ਖੁਸ਼ੀ ਦੇ ਮੂਡ ਵਿੱਚ ਆ ਗਿਆ ਆਪਣੇ ਪਰਿਵਾਰ ਦੇ ਵਿੱਚ ਮਿਲ ਕੇ ਉਹ।
ਪਰ ਜਿਸ ਤਰ੍ਹਾਂ ਹੁਣ ਅਸੀਂ ਗੱਲ ਕਰ ਰਹੇ ਸੀ, ਕੋਈ ਸਹਿਮ ਦਾ ਮਾਹੌਲ ਜਿਸ ਤਰ੍ਹਾਂ ਸਹਿਮਿਆ ਜਿਹਾ ਲੱਗਦਾ।
ਤੇ ਸਹਿਮਤ ਤੇ ਫਿਰ ਆਖਰ ਇੱਕ ਤੇ ਕਾਫੀ ਚਿਰ ਜਿਹੜਾ ਉਹ ਰਸਤੇ ਦੇ ਵਿੱਚ ਉਹ ਬਹੁਤ ਜ਼ਿਆਦਾ ਪਰੇਸ਼ਾਨੀ 'ਚ ਰਿਹਾ। ਦੂਜੀ ਗੱਲ ਆ, ਉਹਨੂੰ ਭਾਵੇਂ ਕਿਸੇ ਨੂੰ ਜਿੰਨਾ ਮਰਜ਼ੀ ਦਿਲਾਸਾ ਰੇ- ਦੇ ਰਹੇ ਆ, ਪਰ ਉਹਨੂੰ ਜਿਹੜੀ ਐਡੀ ਮੋਟੀ ਰਕਮ ਜਿਹੜੀ ਏਜੰਟਾਂ ਨੂੰ ਦਿੱਤੀ ਗਿਆ, ਉਹਦਾ ਵੀ ਉਹਨੂੰ ਟੈਨਸ਼ਨ ਹੈਗੀ ਆ।
ਜਿਹੜਾ ਤੁਸੀਂ ਪੇਮੈਂਟ ਦੀ ਗੱਲ ਕੀਤੀ ਆ, ਜਿਹੜਾ ਪੇਮੈਂਟ ਹੈ ਕਿਹਦੇ ਕਿਹਦੇ ਥਰੂ ਦਿੱਤੀ ਹੈ ਸਾਰੀ?
ਪਰ ਪੇਮੈਂਟ ਅਸੀਂ ਨਗਦੀ ਦਿੱਤੀ ਸਾਰੀ।
ਤੇ ਕਿੱਥੇ ਦਾ ਏਜੰਟ ਹੈਗਾ?
ਜਲੰਧਰ ਦਾ।
ਤੇ ਤੁਹਾਡੇ ਅਹ, ਵਾਕਫ ਐ ਕਿਸੇ ਥਰੂ ਤੁਹਾਡੀ ਵਾਕਫੀ?
ਸਾਨੂੰ ਕਿਸੇ ਰਿਸ਼ਤੇਦਾਰ ਦੂਰ ਦਾ ਇੱਧਰ ਹੈਗਾ ਸੀ, ਉਹਨੇ ਦੱਸਿਆ ਕਿ ਜਲੰਧਰ ਬੰਦਾ ਏਜੰਟ ਹੈਗਾ, ਬੰਦੇ ਭੇਜਦਾ।
ਤੇ ਉਹ ਤੁਹਾਨੂੰ ਪਤਾ ਸੀ ਵੀ ਇਹ ਜ- ਗਲਤ ਰਸਤੇ ਰਾਹੀਂ ਭੇਜ ਰਿਹਾ ਕੋਈ?
ਨਹੀਂ, ਸਾਨੂੰ ਗਲਤ ਰਸਤੇ ਦਾ ਉਹਦੇ ਬਾਰੇ ਕੋਈ, ਸਾਨੂੰ ਜੋ ਵੀ ਦੱਸਿਆ ਗਿਆ ਸਹੀ ਤਰੀਕੇ ਨਾਲ ਹੀ ਭੇਜਦਾ।
ਅੱਛਾ।
ਹਾਂ, ਸਿੱਧਾ ਰਾਹੀਂ ਫਲੈਟ ਦੇ ਅਮਰੀਕਾ ਬਾਰਡਰ ਪਾਰ ਕਰਾਉਂਦਾ।
ਜਦੋਂ ਜਸਨੂਰ ਅੱਜ ਆਇਆ, ਉਹਨੇ ਆਪਣੇ ਦੱਸਿਆ ਵਾ ਵੀ ਕਿਸ ਤਰ੍ਹਾਂ ਉਹਨੂੰ ਕਿਹੜੇ ਕਿਹੜੀਆਂ ਅਹ, ਜਿਹੜੀਆਂ ਵਾ ਅਹ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਉਹਨੇ ਸਾਨੂੰ ਸਾਰੀ ਹਿਸਟਰੀ ਦੱਸੀ ਆ। ਇੱਥੋਂ ਸਾਨੂੰ ਤੇ ਇਹ ਨਹੀਂ ਪਤਾ ਜਦੋਂ ਏਜੰਟ ਨਾਲ ਕੀਤਾ ਕਿ ਇੱਥੋਂ ਗੁਆਨਾ ਪਹੁੰਚਾਏਗਾ ਜਾਂ ਇਹੋ ਜਿਹੇ ਛੋਟੇ ਮੋਟੇ ਸਟੇਸ਼ਨਾਂ ਤੇ ਪਹੁੰਚਾਊਗਾ। ਅਸੀਂ ਕੀਤਾ ਸੀ ਉਹਦਾ ਡਾਇਰੈਕਟ ਅਮਰੀਕਾ ਅਮਰੀਕਾ ਜਾਣ ਦਾ, ਪਰ ਉਹਨੇ ਜਦੋਂ ਸਾਨੂੰ ਉਸ ਦਿਨ ਪਤਾ ਲੱਗਾ ਜਦੋਂ ਗੁਹਾਨਾ ਜਾ ਕੇ ਬੱਚਾ ਉਤਰਿਆ, ਸਾਨੂੰ ਫੋਨ ਆਇਆ ਤਾਂ ਕਹਿੰਦਾ ਮੈਂ ਗੁਹਾਨਾ ਉਤਰਿਆ। ਮੈਂ ਕਿਹਾ ਗੁਹਾਨਾ ਤੇ ਆਪਾਂ ਜਾਣਾ ਨਹੀਂ, ਇੱਥੇ ਕਿਵੇਂ ਦਾ ਏਜੰਟ ਨੇ ਇੱਥੋਂ ਦਾ ਵੀਜ਼ਾ ਦਿੱਤਾ। ਉਸ ਤੋਂ ਬਾਅਦ ਫਿਰ ਮਹੀਨਾ ਸਵਾ ਮਹੀਨਾ ਗੁਹਾਨਾ ਹੀ ਬੈਠੇ ਰਹੇ। ਗੁਹਾਨਾ ਤੋਂ ਬਾਅਦ ਸੁਰੀਨੇਮ ਦਾ ਵੀਜ਼ਾ ਨੇ ਲੈ ਦਿੱਤਾ। ਸੁਰੀਨੇਮ ਤੋਂ ਅੱਗੇ ਬੱਚੇ ਦੇ ਦੱਸਣ ਮੁਤਾਬਕ ਵੀ ਜੋ ਸਾਨੂੰ ਪਹਿਲਾਂ ਵੀ ਏਜੰਟ ਰਾਹੀਂ ਪਤਾ ਲੱਗਾ ਕਿ ਗਾੜੀ ਡੌਂਕੀ ਰਸਤਾ ਜਿਹਨੂੰ ਕਹਿੰਦੇ ਜੇ, ਉਸੇ ਰਸਤੇ ਹੀ ਆਪਣਾ ਨਿੱਕੇ ਨਿੱਕੇ ਮੁਲਕ ਕਾਫੀ ਆਉਂਦੇ ਆ। ਬ੍ਰਾਜ਼ੀਲ ਵੀ ਆਇਆ, ਪੇਰੂ ਆਇਆ, ਬੋਲੀਵੀਆ ਕਿ ਕੀ ਇਹੋ ਜਿਹਾ ਕੋਈ ਦੇਸ਼ ਆਉਂਦੇ ਆ, ਬੈਲ ਬੋਲੀਵੀਆ, ਹੋਰ ਬੜੇ ਨਿੱਕੇ ਮੁ- ਅ ਮੁਲਕਾਂ ਦੇ ਵਿੱਚ ਹੁੰਦੇ ਆ। ਨਦੀਆਂ ਨਾਲਿਆਂ ਥਾਣੀ ਲੰਘਦੇ ਹੋਏ ਕੋਲੰਬੀਆ ਚਲੇ ਗਏ। ਕੋਲੰਬੀਆ ਵੀ ਲਗਭਗ ਸਾਢੇ ਤਿੰਨ ਮਹੀਨੇ ਉੱਥੇ ਰਿਹਾ, ਰੁਕਿਆ ਰਿਹਾ। ਜਦੋਂ ਕੋਲੰਬੀਆ ਪਹੁੰਚਿਆ, ਫਿਰ ਅਸੀਂ ਏਜੰਟ ਨੂੰ ਬਹੁਤ ਜ਼ਿਆਦਾ ਆਖਿਆ ਕਿ ਸਾਡਾ ਬੱਚਾ ਗਲਤ ਰਸਤੇ ਪਾਤਾ ਤੂੰ, ਅਸੀਂ ਨਹੀਂ ਅਮਰੀਕਾ ਭੇਜਣਾ, ਇਹਨੂੰ ਵਾਪਸ ਭੇਜ ਦੇ, ਸਾਨੂੰ ਸਾਨੂੰ ਕੋਈ ਅਮਰੀਕਾ ਨਹੀਂ ਜਾਣ ਦੀ ਲੋੜ।
ਜਦੋਂ ਤੁ- ਤੁਹਾਨੂੰ ਇਹ ਗੱਲ ਪਤਾ ਲੱਗੀ ਤੇ ਉਸ ਤੋਂ ਉਦੋਂ ਪਤਾ ਤੁਸੀਂ ਉਹਨੂੰ ਕਿਹਾ ਨੀ ਵੀ ਅਸੀਂ ਤੇਰੇ ਬਾਰੇ ਵਿਰੁੱਧ ਕਾਰਵਾਈ ਕਰਾਂਗੇ ਵੀ ਤੂੰ ਗਲਤ ਸਾਡੇ ਬੱਚੇ ਨੂੰ, ਜੋ ਜਿਸ ਤਰ੍ਹਾਂ ਸਾਡੇ ਨਾਲ ਗੱਲ ਹੋਈ ਸੀ ਉਸ ਤਰ੍ਹਾਂ ਨਹੀਂ ਬੱਚੇ ਨੂੰ ਭੇਜਿਆ?
ਅਸੀਂ ਕਾਰਵਾਈ ਵਾਲਾ ਲਫ਼ਜ਼ ਤਾਂ ਨਹੀਂ ਵਰਤਿਆ ਕਿ ਬੱਚੇ ਨੂੰ ਤੰਗ ਨਾ ਕਰੇ, ਪਰ ਅਸੀਂ ਇਹ ਆਖਿਆ ਕਿ ਬੱਚਾ ਨਹੀਂ ਭੇਜਣਾ, ਬੱਚਾ ਵਾਪਸ ਭੇਜ ਦਿਓ, ਸਾਨੂੰ ਇਹੋ ਜਿਹੇ ਰਸਤਿਆਂ ਦੀ ਕੋਈ ਲੋੜ ਨਹੀਂ ਹੈਗੀ, ਨਾ ਤੇਰੇ ਨਾਲ ਇਹ ਕੀਤਾ ਹੀ ਆ ਸਾਨੂੰ।
ਹੂੰ।
ਹੁਣ ਜਦੋਂ ਤੂੰ, ਮੈਂ ਕਿਹਾ ਤੂੰ ਇੰਨਾ ਚਿਰ ਕੋਲੰਬੀਆ ਭਾਲ ਛੱਡਾ ਨਾ ਬੱਚਾ, ਤੇਰੇ ਕੋਲ ਤਾਂ ਫਲਾਈਟ ਨਹੀਂ ਹੋਈ, ਹੁਣ ਸਾਨੂੰ ਨਜ਼ਰ ਆਉਣਾ ਕਿ ਜੋ ਅਸੀਂ ਸੁਣਦੇ ਹਾਂ ਗਾੜੀ ਪਨਾਮਾ ਦੇ ਰਸਤੇ ਤੋਂ ਬਿਨਾਂ ਹੋਰ ਕੋਈ ਰਸਤਾ ਨਹੀਂ ਹੈਗਾ, ਤੇ ਪਨਾਮਾ ਜਿਹੜਾ ਰਸਤਾ ਬੇਹੱਦ ਮਾੜਾ ਵਾ, ਅਸੀਂ ਨਹੀਂ ਭੇਜਣਾ।
ਪਨਾਮਾ ਤੋਂ ਅੱਗੇ ਤੇ ਕਾਫੀ ਕਾਫੀ ਨਦੀਆਂ ਪਾਰ ਕਰਨੀਆਂ ਪੈਂਦੀਆਂ।
ਪਨਾਮਾ ਜਾਣ ਵਾਸਤੇ ਇਹਨੂੰ ਸਮੁੰਦਰ ਦੇ ਰਸਤੇ ਸ਼ਿਪ ਪਾਰ ਕਰਨੀ ਪਈ। ਸ਼ਿਪ ਪਾਰ ਕਰਕੇ ਫਿਰ ਪਨਾਮਾ 'ਚ ਗਿਆ। ਪਨਾਮਾ ਦੇ ਵਿੱਚੋਂ ਵੀ ਨਦੀਆਂ ਨਾਲੇ ਬੜੇ ਆਏ ਆ, ਝਾੜੀਆਂ, ਕੰਢੇ, ਜੰਗਲ, ਬਹੁਤ ਮੰਦਾ ਹਾਲ ਬੱਚੇ ਦਾ। ਪੱਟੇ ਕੱਪੜੇ ਫਟ ਗਏ, ਲੱਤਾਂ ਬਾਹਾਂ ਛਿੱਲੀਆਂ ਗਈਆਂ, ਹੱਥਾਂ ਦੇ ਧੱਫੜ ਪੈ ਗਏ, ਮਤਲਬ ਬਹੁਤ ਹੀ ਮੁਸ਼ਕਲ ਦੌਰ ਦੇ ਵਿੱਚ ਉਹ ਪਨਾਮਾ ਪਾਰ ਕੀਤਾ। ਉਸ ਤੋਂ ਬਾਅਦ ਫਿਰ।
ਨਹੀਂ, ਤੁਹਾਨੂੰ ਪਤਾ ਹੋਊਗਾ ਵੀ ਜਦੋਂ ਜੰਗਲਾਂ ਵਿੱਚ ਜਾਣਾ ਵਾ, ਉਹਦੇ ਵਿੱਚ ਸ਼ੇਰ, ਕੋਈ ਵੱਡੇ ਵੱਡੇ ਜਾਨਵਰ, ਚੀਤੇ ਵਗੈਰਾ ਵੀ ਹੈਗੇ ਸੀਗੇ, ਜੋ ਕੋਈ ਜਾਨ ਨੂੰ ਵੀ ਖਤਰਾ ਸੀਗਾ, ਉਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਸੀ?
ਉਹ ਅਸੀਂ ਜਾਣਦੇ ਹਾਂ ਕਿ ਬਹੁਤ ਮਾੜਾ ਰਸਤਾ ਤੇ ਸਾਡੇ ਵੀ ਜਾਨ ਜਿਹੜੀ ਉਦੋਂ ਟੈਨਸ਼ਨ ਦੇ ਵਿੱਚ ਸੀ ਅਸੀਂ, ਕਿਉਂਕਿ ਇਹਨੂੰ ਏਜੰਟ ਨੂੰ ਪਹਿਲਾਂ ਆਖਿਆ ਵੀ ਰਸਤਾ ਮਾੜਾ ਵਾ, ਨਹੀਂ ਭੇਜਣਾ, ਪਰ ਇਹ ਆਂਦਾ ਸਾਈ ਫਲੈਟ ਰਾਹੀਂ ਫਲੈਟ ਭੇਜਣਾ, ਪਰ ਇਹਨੇ ਸਾਡੀ ਇੱਕ ਨਹੀਂ ਸੁਣੀ, ਇਹਨੇ ਫੇਰ ਜੰਗਲਾਂ ਰਾਹੀਂ ਭੇਜਿਆ ਬੱਚੇ ਨੂੰ।
ਤੇ ਫਿਰ ਬੱਚੇ ਨੇ ਜਦੋਂ ਤੁਹਾਨੂੰ ਦੱਸਿਆ ਵੀ ਮੈਨੂੰ ਇਹ ਗਲਤ ਰਸਤੇ ਭੇਜ ਰਿਹਾ ਵਾ, ਫਿਰ ਏਜੰਟ ਨਾਲ ਤੁਸੀਂ ਗੱਲਬਾਤ ਕੀਤੀ?
ਗੱਲਬਾਤ ਕੀਤੀ ਉਹਦੇ ਨਾਲ, ਆਂਦਾ ਨਹੀਂ ਚਲੋ ਬੱਚਾ ਹੁਣ ਪਹੁੰਚ ਜੂਗਾ। ਦੂਜੀ ਗੱਲ ਇਹ ਵੀ ਇਹਨੂੰ ਆਖਿਆ ਜਿਹੜਾ ਜਿੰਨਾ ਤੂੰ ਸਾਡਾ ਟਾਈਮ ਲੰਘਾਤਾ, ਬੱਚੇ ਦੀ ਗਾੜੀ ਸਾਡੀ ਜ਼ਿੰਦਗੀ ਨੂੰ ਖਤਰਾ ਵਾ, ਆਉਣ ਵਾਲਾ ਜਿਸ ਤਰ੍ਹਾਂ ਦਾ ਸਮਾਂ ਆ ਰਿਹਾ ਵਾ, ਸਰਕਾਰਾਂ ਚੇਂਜ ਹੋ ਗਈਆਂ, ਤੇ ਤੂੰ ਸਾਡਾ ਬੱਚਾ ਵਾਪਸ ਕਰ ਦੇ, ਜਿੱਥੇ ਵੀ ਹੈਗਾ ਉਸ ਤੋਂ ਹੀ ਵਾਪਸ ਕਰ ਦੇ। ਪਰ ਨਹੀਂ, ਇਹਨੇ ਨਹੀਂ ਕੀਤਾ ਵਾਪਸ।
ਤੇ ਤੁਹਾਨੂੰ ਆਪਾਂ ਖਬਰਾਂ 'ਚ ਵੇਖਿਆ ਸੀ ਟਰੰਪ ਜਦੋਂ ਉੱਥੇ ਪਹੁੰਚੇ, ਟਰੰਪ ਕੋ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਹੁੰਚੇ ਆ, ਕੁਝ ਤੁਹਾਨੂੰ ਹੌਸਲਾ ਹੋਇਆ ਸੀ ਕਿ ਵੀ ਸਾਡੇ ਬੱਚਿਆਂ ਦੇ ਵਾਸਤੇ ਸੇਫਟੀ ਵਾਸਤੇ ਗੱਲ ਕਰਕੇ ਆਉਣਗੇ ਪ੍ਰਧਾਨ ਮੰਤਰੀ ਜੀ?
ਹੁਣ ਮੈਂ ਪ੍ਰਧਾਨ ਮੰਤਰੀ ਦੇ ਸੰਬੰਧ ਵਿੱਚ ਕੋਈ ਵੀ ਬੋਲਣਾ ਨਹੀਂ ਚਾਹੁੰਦਾ। ਇਹ ਤੇ ਹੁਣ ਸ਼ਾਇਦ ਖੈਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆ, ਦਰੋਸ ਦੇਸ਼ ਦੇ ਪ੍ਰਧਾਨ ਮੰਤਰੀ, ਇਹਨਾਂ ਨੂੰ ਚਾਹੀਦਾ ਕਿ ਬੱਚਿਆਂ ਦੇ ਸੰਬੰਧ ਵਿੱਚ ਜੇ ਜ਼ਿਆਦਾ ਨਹੀਂ ਤੇ ਇੰਨਾ ਹੀ ਕਹੇ ਹੁੰਦੇ ਕਿ ਜਿਹੜਾ ਇਹਨਾਂ ਦੇ ਬੱਚਿਆਂ ਦੇ ਆਉਣ ਦਾ ਤਰੀਕਾ ਵਾ, ਅਸੀਂ ਵੀ ਮੰਨਦੇ ਹਾਂ ਗਲਤ ਹੈ, ਬੱਚਿਆਂ ਨੂੰ ਲੀਗਲ ਤਰੀਕੇ ਨਾਲ ਆਉਣਾ ਚਾਹੀਦਾ। ਪਰ ਜੇ ਬੱਚੇ ਜਿਹੜੇ ਹੁਣ ਆ ਗਏ ਆ, ਇਹਨਾਂ ਨੂੰ ਸਹੀ ਤਰੀਕੇ ਨਾਲ ਜੇ ਤੁਹਾਨੂੰ ਡਿਪੋਰਟ ਵੀ ਕਰਨਾ ਤੇ ਚਾਹੀ ਚੰਗੇ ਤਰੀਕੇ ਨਾਲ ਡਿਪੋਰਟ ਕਰੋ। ਪਹਿਲੀ ਤੇ ਗੱਲ ਆ ਕਿ ਇਹ ਕਹਿਣਾ ਚਾਹੀਦਾ ਸੀ ਕਿ ਬੱਚਿਆਂ ਨੂੰ ਚੰਗੇ ਤਰੀਕੇ ਨਾਲ ਹੌਲੀ ਹੌਲੀ ਇਹਨੂੰ ਇੱਥੇ ਨਿਵਾਸ ਬਖਸ਼ੋ, ਇਹਨਾਂ ਦੇ ਜਿਹੜੇ ਵਾ ਐਡਜਸਟਮੈਂਟ ਕਰੋ ਤੇ ਅੱਗੇ ਤੋਂ ਆਉਣ ਦੀ ਜਿਹੜੇ ਆਪਣੇ ਬਾਰਡਰ ਜਿਹੜੇ ਸਖਤ ਕੀਤੇ ਜਾਣ। ਅਸੀਂ ਵੀ ਆਪਣੇ ਮੁਲਕ ਵਿੱਚ ਵਰਤ ਸਖਤੀ ਵਰਤਾਂਗੇ, ਜਿਹੜੇ ਆ ਦੋ ਨੰਬਰ ਦੇ ਵਿੱਚ ਜਿਹੜੇ ਏਜੰਟ ਭੇਜਦੇ ਆ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਤੇ ਬੱਚਿਆਂ ਨੂੰ ਵੀ ਇਹ ਸੂਚਨਾ ਦੇਵਾਂਗੇ ਕਿ ਇਹੋ ਜਿਹੇ ਤਰੀਕੇ ਨਾਲ ਬਾਹਰ ਵਿਦੇਸ਼ ਵਿੱਚ ਨਾ ਜਾਇਆ ਜਾਵੇ।
ਜਸਨੂਰ ਸਿੱਖੀ ਰੂਪ ਚ ਪ੍ਰਕਾਸ਼ ਦਾੜਾ ਵੀ ਹੈਗਾ ਸੀਗਾ, ਜਦੋਂ ਉਹਦਾ ਜਿਹੜਾ ਵਾ ਸਿਰ ਤੇ ਜਿਹੜੀ ਪਗੜੀ ਸੀ ਉਹ ਉਤਾਰ ਦਿੱਤੀ ਗਈ, ਜਦੋਂ ਰਸਤੇ ਵਿੱਚ ਦੱਸਿਆ ਵਾ ਵੀ ਉਹ ਤੁਹਾਨੂੰ ਕਿੰਨਾ ਕੁ ਦੁੱਖ ਲੱਗਾ ਉਦੋਂ?
ਉਸ ਚੀਜ਼ ਦਾ ਸਾਨੂੰ ਬੇਹੱਦ ਦੁੱਖ ਆ ਕਿ ਬੱਚੇ ਦੀ ਜਿਹੜੀ ਦਸਤਾਰ ਉਤਾਰੀ ਗਈ, ਪਰ ਉਹ ਲੋਕ, ਉਹ ਸਰਕਾਰਾਂ ਜਿਹੜੀਆਂ ਉਹ ਸਾਡੇ ਉਹ ਕਹਿੰਦੇ ਸਾਨੂੰ ਤੁਹਾਡੇ ਧਰਮ ਨਾਲ ਕੋਈ ਵਾਸਤਾ ਨਹੀਂ, ਤੁਸੀਂ ਗਲਤ ਤਰੀਕੇ ਨਾਲ ਸਾਡੇ ਦੇਸ਼ ਵਿੱਚ ਆਏ, ਅਸੀਂ ਤੁਹਾਡੇ ਨਾਲ ਉਹੋ ਜਿਹਾ ਵਿਵਹਾਰ ਕਰਨਾ।
ਔਰ ਜੋ ਜਿਸ ਤਰ੍ਹਾਂ ਕੱਲ ਪਹੁੰਚੇ ਆ, ਕਹਿੰਦੇ ਵੀ ਜਹਾਜ਼ ਅੰਮ੍ਰਿਤਸਰ ਪਹੁੰਚਣ ਤੱਕ ਬੇੜੀਆਂ ਜਿਹੜੀਆਂ ਜਹਾਜ਼ ਵਿੱਚ ਲੱਗੀਆਂ ਹੋਈਆਂ ਸੀ, ਬੱਚਿਆਂ ਨੂੰ ਹੱਥ ਘੜੀਆਂ ਤੇ ਲਾਈਆਂ ਹੋਈਆਂ ਸੀ, ਖਾਣਾ ਪੀਣਾ ਵੀ ਬੜਾ ਔਖਾ ਹੋ ਚੁੱਕਾ ਸੀ।
ਬੱਚੇ ਸਮਝੋ ਉਹ ਜਿੰਨਾ ਵੀ ਅਮਰੀਕਾ ਤੋਂ ਲੈ ਕੇ ਅੰਮ੍ਰਿਤਸਰ ਦਾ ਸਫ਼ਰ ਕੀਤਾ ਨਾ, ਖਵਾਉਣਾ ਉਹਨਾਂ ਕਿ ਬੱਚੇ ਜਿਹੜੇ ਆ ਉਹ ਟੈਨਸ਼ਨ ਦੇ ਵਿੱਚ ਹੀ ਆਏ ਆ ਤੇ ਬੱਚੇ ਭੁੱਖੇ ਤੇ ਆਏ ਅੰਮ੍ਰਿਤਸਰ ਪਹੁੰਚੇ ਆ। ਖਾਣ ਖੂਣ ਜਦੋਂ ਹੱਥ ਹੀ ਨਹੀਂ ਖੋਲਣੇ, ਖਾਣਾ ਕੀ ਬੱਚੇ ਨੇ? ਜੇ ਕੁਝ ਦਿੱਤਾ ਵੀ ਤਾਂ ਥੱਲੇ ਗਿਰਦਾ ਰਿਹਾ ਵਾ, ਮੂੰਹ ਤਾਂ ਕੋਈ ਨੌਬਤ ਹੀ ਨਹੀਂ ਪਜਾਣ ਦੀ।
ਅੱਜ ਨੌਜਵਾਨ ਜਿਹੜਾ ਵਾ ਸਾਡਾ ਬਾਹਰ ਜਾਣ ਨੂੰ ਜਿਹੜਾ ਰੁਖ ਅਪਣਾ ਚੁੱਕਾ ਵਾ, ਸਾਰੇ ਜਿਹੜੇ ਬੱਚੇ ਆ ਬਾਹਰ ਜਾਣਾ ਚਾਹੁੰਦੇ ਆ, ਤੁਹਾਡੇ ਤੋਂ ਅੱਜ ਕੀ ਇਹ ਸਿੱਖਿਆ ਲੈਣ ਵੀ ਕਿਹੜਾ ਰਸਤਾ ਅਪਣਾਉਣ?
ਸਭ ਤੋਂ ਪਹਿਲਾਂ ਤਾਂ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਅੱਜ ਅਸੀਂ ਕੀ ਵੇਖਣ ਡਏ ਕਿ ਜਿਹੜਾ ਵੀ ਸਰਕਾਰੀ ਪੋਸਟ ਤੋਂ ਬੰਦਾ ਰਿਟਾਇਰ ਹੁੰਦਾ, ਉਹ ਪੋਸਟਾਂ ਖਤਮ ਕੀਤੀਆਂ ਜਾ ਰਹੀਆਂ।
ਸਰਕਾਰਾਂ ਨੂੰ ਇਹ ਨੀਤੀ ਇਹੋ ਜਿਹੀ ਜਿਹੜੀ ਮਾੜੀ ਨੀਤੀ ਉਹ ਨਹੀਂ ਬਣਾਉਣੀ ਚਾਹੀਦੀ। ਸਰਕਾਰਾਂ ਨੂੰ ਚਾਹੀਦਾ ਕਿ ਵਿਸ਼ਾਲ ਹਿਰਦੇ ਨਾਲ ਜੇ ਆਪਾਂ ਆਪਣੇ Punjab ਨੂੰ ਖੁਸ਼ਹਾਲ ਬਣਾਉਣਾ ਤੇ ਸਰਕਾਰੀ ਨੌਕਰੀਆਂ ਜਿਹੜੀਆਂ ਵੱਧ ਤੋਂ ਵੱਧ ਬੱਚਿਆਂ ਨੂੰ ਦਿੱਤੀਆਂ ਜਾਣ, ਤਾਂ ਕਿ ਸਾਡਾ ਦੇਸ਼ ਜਿਹੜਾ ਤਰੱਕੀ ਵੱਲ ਜਾ ਸਕੇ। ਔਰ ਦੂਜੀ ਗੱਲ ਇਹ ਹੈ ਕਿ ਮੈਂ ਬੱਚਿਆਂ ਨੂੰ ਕਹਾਂ ਹਦਾਇਤ ਕਰਦਾ, ਬੱਚਿਆਂ ਸਾਰਿਆਂ ਨੂੰ, ਆਪਣੇ Punjab ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਵਿਦੇਸ਼ ਜਾਣਾ ਉਹ ਇਹੋ ਜਿਹੇ ਗਲਤ ਤਰੀਕੇ ਨਾਲ ਨਾ ਜਾਓ। ਬੜੀਆਂ ਮੁਸ਼ਕਲਾਂ ਆਉਂਦੀਆਂ ਜੇ, ਬੱਚਿਆਂ ਦੀਆਂ ਜਾਨਾਂ ਵੀ ਜਾਂਦੀਆਂ ਵਾ ਤੇ ਉੱਥੇ ਕੋਈ ਸਾਡੀ ਬਾਤ ਪੁੱਛਣ ਵਾਲਾ ਨਹੀਂ ਹੁੰਦਾ। ਇਸ ਕਰਕੇ ਜਿੰਨੇ ਵਿਦੇਸ਼ ਜਾਣਾ, ਸਹੀ ਤਰੀਕੇ ਨਾਲ ਸਹੀ ਡਾਕੂਮੈਂਟ ਬਣਾ ਕੇ ਬਾਹਰ ਜਾਇਆ ਜਾਵੇ, ਮਾੜੇ ਤਰੀਕੇ ਨਾਲ ਨਾ ਜਾਓ, ਗਲਤ ਤਰੀਕੇ ਨਾਲ ਨਾ ਜਾਓ।
ਤੁਹਾਡਾ ਲਾਸਟ ਕੁਐਸਚਨ ਹੈ, ਜਿਸ ਤਰ੍ਹਾਂ ਅਹ, ਹੁਣ ਬੱਚਾ ਜਸਨੂਰ ਘਰ ਆਇਆ ਵਾ ਔਰ ਉਹਦੇ ਹ- ਮਤਲਬ ਜੋ ਸਹਿਮ ਸਹਿਮ ਦੇ ਹੈਗਾ ਵਾ, ਔਰ ਜਿਸ ਤਰ੍ਹਾਂ ਇੰਨਾ ਪੈਸਾ ਤੁਹਾਡਾ ਨੁਕਸਾਨ ਹੋ ਚੁੱਕਾ ਵਾ, ਔਰ ਇਹਦੇ ਸੰਬੰਧ ਵਿੱਚ ਤੁਸੀਂ ਉਹਨੂੰ ਕਿਸ ਤਰ੍ਹਾਂ ਗਾਂਹ ਸੈਟਲ ਕਰਨ ਵਾਸਤੇ ਕੀ ਕਰ ਰਹੇ ਜੀ?
ਅਸੀਂ ਸਭ ਤੋਂ ਪਹਿਲਾਂ ਬੱਚਾ ਪਲੱਸ ਟੂ ਤੋਂ ਹਟ ਕੇ ਇਹਨੂੰ ਮੈਂ ਐਡਮਿਸ਼ਨ ਦਵਾਇਆ ਸੀ ਪਾਰਟ ਵਨ ਤੋਂ, ਬੀਐਸਸੀ ਪਾਰਟ ਵਨ ਚ ਖਾਲਸਾ ਕਾਲਜ। ਮੈਂ ਚਾਹੁੰਦਾ ਕਿ ਬੱਚਾ ਫਿਰ ਉੱਥੇ ਆਪਣੀ ਜਿਹੜੀ ਆ ਉਹ ਸਟੱਡੀ ਚਾਲੂ ਕਰੇ ਤੇ ਬੱਚੇ ਨੂੰ ਗਾ ਚੰਗੀ ਵਿੱਦਿਆ ਦੇ ਕੇ ਤੇ ਕਿਸੇ ਚੰਗੇ ਤਰੀਕੇ ਨਾਲ ਚੰਗੀ ਪੋਸਟ ਤੇ ਜਿਹੜਾ ਐਡਜਸਟ ਕਰਾਇਆ ਜਾਵੇ। ਦੂਜੀ ਗੱਲ ਆ, Punjab ਸਰਕਾਰ ਨੂੰ ਫੇਰ ਦੁਬਾਰਾ ਮੈਂ ਬੇਨਤੀ ਕਰਦਾ, Punjab ਸਰਕਾਰ ਕੋਸ਼ਿਸ਼ ਕਰੇ ਸਮੁੱਚੇ ਬੱਚਿਆਂ ਨੂੰ ਜਿਹੜੇ ਡਿਪੋਰਟ ਆਏ ਉਹਨਾਂ ਨੂੰ ਸਰਕਾਰੀ ਨੌਕਰੀਆਂ ਜ਼ਰੂਰ ਦਿੱਤੀਆਂ ਜਾਣ, ਤਾਂ ਕਿ ਮਾੜੀ ਘਟਨਾ ਡਿਪਰੈਸ਼ਨ ਤੋਂ ਬਚ ਸਕਣ।
ਜਿਹੜਾ ਟਰੈਵਲ ਏਜੰਟ ਨੇ ਜਦ ਕੋ- ਜਿਹੜਾ ਉਹਦੇ ਵਿਰੁੱਧ ਕੀ ਤੁਸੀਂ ਕਾਰਵਾਈ ਕਰ ਰਹੇ ਜੀ?
ਸਾਰੇ ਟਰੈਵਲ ਏਜੰਟਾਂ ਨੂੰ ਜਿਹੜਾ ਵਾ ਉਹ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਨ੍ਹਾਂ ਬੱਚਿਆਂ ਦੇ, ਜਿਨ੍ਹਾਂ ਪਰਿਵਾਰਾਂ ਦੇ ਇੰਨਾ ਇੰਨਾ ਪੈਸਾ ਜਿਹੜਾ ਉਹ ਗਿਆ ਵਾ, ਸਾਰੇ ਦਾ ਸਾਰਾ ਪੈਸਾ ਵਾਪਸ ਕਰਵਾਇਆ ਜਾਵੇ, ਤਾਂ ਕਿ ਜਿਹੜੇ ਆ ਮਾਪੇ ਆ ਉਹ ਵੀ ਜਿੰਦਾ ਚੰਗਾ ਜੀਵਨ ਬਤੀਤ ਕਰ ਸਕਣ।
ਜਿਹੜਾ ਟਰੈਵਲ ਏਜੰਟ ਹੈ, ਤੁਹਾਡੇ ਨਾਲ ਉਹਨੇ ਕੋਈ ਰਾਬਤਾ ਕਾਇਮ ਕੀਤਾ ਤੇ ਕੋਈ ਤੁਹਾਨੂੰ ਪੈਸੇ ਵਾਪਸ ਕਰ ਰਿਹਾ ਕਿ ਨਹੀਂ ਕਰ ਰਿਹਾ?
ਵੇਖੋ, ਏਜੰਟ ਨੇ ਫੋਨ ਤੇ ਕੀਤਾ ਕਿ ਤੁਸੀਂ ਆਓ ਮਿਲੋ ਤੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ, ਤੁਹਾਨੂੰ ਪੈਸੇ ਵਾਪਸ ਕਰਦੇ ਹਾਂ। ਹੁਣ ਉਹ ਕਰਦਾ ਕਿ ਨਹੀਂ ਕਰਦਾ, ਇਹ ਤੇ ਹੁਣ ਜਾਵਾਂਗੇ ਉਹਦੇ ਕੋਲ ਤੇ ਪਤਾ ਲੱਗੂਗਾ। ਅਸੀਂ ਉਹਦੇ ਕੋਲ ਜਾ ਕੇ ਜੋ ਵੀ ਹੋਗਾ ਤੁਹਾਨੂੰ ਸੂਚਨਾ ਦੇਵਾਂਗੇ ਬਾਅਦ 'ਚ।
ਇਹ ਸਨ ਸਰਦਾਰ ਮੰਗਲ ਸਿੰਘ, ਜਿਨ੍ਹਾਂ ਦੇ ਪੋਤਰਾ ਜਸਨੂਰ ਸਿੰਘ ਜਿਹੜਾ ਉੱਨੀ ਸਾਲ ਉਮਰ ਹੈਗੀ ਆ, ਉਹ ਜਿਹੜਾ ਅਮਰੀਕਾ ਤੋਂ ਕੱਲ ਡਿਪੋਰਟ ਹੋ ਕੇ ਅੱਜ ਆਪਣੇ ਘਰ ਪਹੁੰਚਿਆ ਔਰ ਇਹਨਾਂ ਨੇ ਸਾਰੀ ਆਪਣੀ ਕਹਾਣੀ ਦੱਸੀ ਆ। ਸਾਡਾ Rozana Spokesman ਦੇ ਮਾਧਿਅਮ ਨਾਲ ਇਹ ਜਿਹੜਾ ਵਾ ਅ, ਕਹਾਣੀ ਦੱਸਣ ਦਾ ਮਤਲਬ ਇਹ ਹੈਗਾ ਵਾ ਲੋਕਾਂ ਨੂੰ, ਜਿਹੜੇ ਨੌਜਵਾਨ ਜਿਹੜੀ ਆ ਅ, ਜਾ ਰਹੇ ਆ, ਅ, ਜਿਹੜੇ ਵਿਦੇਸ਼ਾਂ ਵਿੱਚ ਦਾ ਵਿਦੇਸ਼ਾਂ ਦਾ ਰੁਖ ਕਰ ਰਹੇ ਆ, ਉਹ ਸਹੀ ਤਰੀਕੇ ਨਾਲ ਆਪਣਾ ਜਾਣ, ਕਿਉਂਕਿ ਵੇਖੋ ਕਿੰਨਾ ਇੱਕ ਤੇ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਜਾਂਦੇ ਆ ਔਰ ਜਿਹੜਾ ਵਾ ਵੱਖ-ਵੱਖ ਜਗ੍ਹਾ ਦੇ ਉੱਤੇ ਡੋਂਕੀ ਰਸਤੇ ਜਾਂਦੇ ਆ, ਡੋਂਕਰ ਵੀ ਬੜਾ ਪਰੇਸ਼ਾਨ ਕਰਦੇ ਆ ਔਰ ਇੱਕ ਇੱਕ ਕਮਰੇ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਪੰਜੀ ਪੰਜੀ ਜਿਹੜੇ ਆ ਵਾੜ ਕੇ ਬੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ। ਔਰ ਇਹ ਅੱਜ ਅ, ਜਸਨੂਰ ਦੇ ਜਿਹੜੇ ਪਰਿਵਾਰ ਆ ਵਿੱਚ ਖੁਸ਼ੀ ਦਾ ਮਾਹੌਲ ਆ, ਕਿਉਂਕਿ ਇਹਨਾਂ ਨੇ ਕਿਹਾ ਵਾ ਪੈਸਾ ਜਿਹੜਾ ਵਾ ਇੱਕ ਚੀਜ਼ ਵੱਖਰੀ ਆ, ਪੈਸਾ ਚਲੋ ਫਿਰ ਕਮਾਇਆ ਜਾਵੇਗਾ, ਪਰ ਸਾਡਾ ਜਿਹੜਾ ਬੱਚਾ ਵਾ ਆਪਣਾ ਅ, ਘਰ ਜਿਹੜਾ ਵਾ ਠੀਕ ਠਾਕ ਘਰ ਪਹੁੰਚਾਵੇ, ਇਸ ਗੱਲ ਦੀ ਇਹਨਾਂ ਨੂੰ ਬੜੀ ਖੁਸ਼ੀ ਹੈਗੀ ਆ।
ਇੱਧਰ ਆ ਜਾਓ।
ਹਾਂ, ਕੀ ਨਾਮ ਹੈ ਜੀ ਤੁਹਾਡਾ?
ਜਸਨੂਰ ਸਿੰਘ।
ਜਸਨੂਰ ਸਿੰਘ, ਕਦੋਂ ਗਏ ਹੈਗੇ ਤੁਸੀਂ ਯੂ ਐਸ ਏ?
ਚੌਦਾਂ ਜੂਨ ਨੂੰ ਗਿਆ ਸੀ ਦਿੱਲੀ ਤੋਂ।
ਚੌਦਾਂ ਜੂਨ ਨੂੰ ਦਿੱਲੀ ਤੋਂ ਗਏ ਸੀ। ਕਿਸ ਕਿਸ ਰਸਤੇ ਜਿਹੜਾ ਹੈਗਾ ਤੁਸੀਂ ਜਾਂਦੇ ਰਹੇ?
ਪਹਿਲਾਂ ਇੱਥੋਂ ਗਏ ਸੀ ਗਾਨਾ ਵੀਜ਼ੇ 'ਤੇ, ਫਿਰ ਉੱਥੋਂ ਸੂਰੀਨੇਮ, ਫਿਰ ਉਹ ਤੋਂ ਅਗਲੀ ਕੰਟਰੀ ਸੀ ਗੁਆਨਾ, ਫਿਰ ਬ੍ਰਾਜ਼ੀਲ, ਫਿਰ ਬੋਲੀਵੀਆ, ਫਿਰ ਪੀਰੂ ਗਏ ਸੀ, ਫਿਰ ਉੱਥੇ ਆਪਣਾ ਐਕਵਾਡੋਰ, ਕੋਲੰਬੀਆ ਅਤੇ ਫਿਰ ਪਨਾਮਾ ਅਤੇ ਫਿਰ ਕੋਸਟਰਿਕਾ, ਨਿਕਾਰਾਗੁਆ ਅਤੇ ਹੋ ਗੁਆਟਾਮਾਲਾ ਅਤੇ ਹੋਂਡਰਸ ਅਤੇ ਮੈਕਸੀਕੋ ਸਿਟੀ ਫਿਰ।
ਹੂੰ। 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 ਇਹ ਇਹ ਸਾਰੇ ਦੇ ਵਿੱਚ ਜਿਹੜਾ ਹੈਗਾ ਵਾ, ਮਤਲਬ ਕਹਿ ਸਕਦੇ ਕਿ ਫਲਾਈਟ ਰਾਹੀਂ ਕਿਹੜੀ ਕਿਹੜੀ ਕੰਟਰੀ ਤੱਕ ਤੁਸੀਂ ਕੀਤਾ?
ਤੇ ਕਿੰਨ-
ਸੂਰੀਨੇਮ ਤੱਕ ਫਲਾਈਟ ਤੱਕ ਗਏ ਸੀ, ਬਾਅਦ 'ਚੋਂ ਟੈਕਸੀ 'ਤੇ।
ਬਾਈ ਟੈਕਸੀ?
ਹਾਂਜੀ।
ਪਨਾਮਾ ਦੇ ਜੰਗਲਾਂ ਰਾਹੀਂ ਗਏ?
ਹਾਂਜੀ।
ਕਿੰਨੇ ਦਿਨ?
ਡੇਢ ਦਿਨ ਲੱਗਾ ਸੀ ਜੰਗਲ।
ਜਦੋਂ ਜੰਗ
ਕੋਈ ਮੁਸ਼ਕਲ ਵੀ ਆਈ ਜੰਗਲਾਂ 'ਚ?
ਨਹੀਂ, ਮੁਸ਼ਕਲ ਇੱਦਾਂ ਬਸ ਤੁਰਨ ਦੀ ਮੁਸ਼ਕਲ, ਹੋਰ ਤਾਂ ਕੋਈ ਮੁਸ਼ਕਲ
ਤੇ ਕੋਈ ਜਾਨਵਰ ਵਗੈਰਾ ਤੇ ਕੋਈ ਡਰ ਹੈਗਾ ਹੈ?
ਨਹੀਂ। ਜਾਨਵਰ ਉੱਥੇ ਇੰਨੇ ਵੀ ਹੈ ਨਹੀਂ।
ਕਿ ਅਹ ਨਦੀਆਂ ਕਿੰਨੀਆਂ ਕੁ ਪਾਰ ਕੀਤੀਆਂ?
ਨਦੀਆਂ ਇੱਦਾਂ ਆਉਂਦੀਆਂ, ਉਹ ਨਦੀ 'ਚ ਘੁੰਮ ਕੇ ਫੇਰ ਆ ਜਾਂਦੀ ਸੀ ਇੱਦਾਂ।
ਤੇ ਜਿ-
ਕਦੋਂ ਤੁਸੀਂ ਪਹੁੰਚੇ ਯੂ ਐਸ ਏ, ਕਦੋਂ ਐਂਟਰ ਕੀਤਾ?
ਅਸੀਂ ਉਨੱਤੀ ਜਨਵਰੀ ਨੂੰ ਐਂਟਰ ਹੋਏ ਸੀ, ਬਾਰਡਰ ਕ੍ਰੋਸ ਕੀਤਾ।
ਕਿਹੜੇ ਬਾਰਡਰ ਰਾਹੀਂ ਗਏ ਸੀ?
ਤੇਜਵਾਨੇ।
ਤੇ ਤੇ ਫਿਰ ਉਹ ਉੱਥੋਂ ਐਂਟਰ ਕਰਦੇ ਆ ਅੱਗੋਂ ਅ, ਚੱਕ ਲਿਆ ਪੁਲਿਸ ਨੇ ਜਾਂ ਆਪ?
ਆਪ ਪਹਿਲਾਂ ਸੇਫ ਲੰਘਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਜਦੋਂ ਚੱਕ ਲਿਆ ਪੁਲਿਸ ਵਾਲਿਆਂ ਨੇ, ਫਿਰ ਲੈ ਗਏ ਉੱਥੇ ਚੌਂਕੀ।
ਫਿਰ?
ਫਿਰ ਉਹਨਾਂ ਆਪਣੀ ਜੋ ਕਾਰਵਾਈ ਕੀਤੀ ਉਹਨਾਂ ਨੇ।
ਕੋਈ ਕਿਵੇਂ ਦਾ ਉੱਥੇ ਜੇਲ੍ਹ ਦੇ ਅੰਦਰ ਕਿੱਦਾਂ ਦਾ ਰਿਹਾ ਵਤੀਰਾ, ਕਿੱਦਾਂ ਦਾ ਰਿਹਾ?
ਵਤੀਰਾ ਇੱਦਾਂ ਮੈਂਟਲੀ ਟੋਰਚਰ ਹੀ ਕਰਦੇ ਸੀ ਬਸ ਉਹ, ਜਿੱਦਾਂ ਸੌਣ ਨੂੰ ਟਾਈਮ ਘੱਟ ਦਿੰਦੇ ਸੀ ਅਤੇ ਬਸ।
ਜਸਨੂਰ, ਉੱਥੇ ਜਿਵੇਂ ਹੁਣ ਖਬਰਾਂ ਦੇ ਵਿੱਚ ਆ ਰਿਹਾ ਹੈਗਾ ਕਿ ਜਿਹੜੇ ਸਰਦਾਰ ਆਪਣੇ ਵੀਰ ਸੀਗੇ ਨੌਜਵਾਨ, ਤੁਸੀਂ ਵੀ ਸਰਦਾਰ ਹੋ, ਕਿ ਉਹਨਾਂ ਦੇ ਪਰਨੇ ਲਾਹੇ ਗਏ ਤੇ ਉਹਨਾਂ ਨੂੰ ਨੰਗੇ ਸਿਰ ਰੱਖਿਆ ਗਿਆ ਜਾਂ ਕੋਈ ਮਤਲਬ ਕਿਵੇਂ ਆ ਉਹਨਾਂ ਨੂੰ ਅਹ, ਤਸ਼ੱਦਦ ਜਿਹੜਾ ਹੈਗਾ ਇਹ ਕਹਿ ਸਕਦੇ ਆ ਜਾਂ ਫਿਰ ਜਾਣਬੁੱਝ ਕੇ ਅਹ, ਇੱਕ ਦੱਸਿਆ ਗਿਆ ਹੈਗਾ ਕਿ ਤੁਹਾਡੇ ਨਾਲ ਵਤੀਰਾ ਜਿਹੜਾ ਇਦਾਂ ਦਾ ਕੀਤਾ ਜਾਊ ਜੇ ਗਲਤ ਹੋਵੇ ਤੁਸੀਂ ਗੈਰ ਕਾਨੂੰਨੀ ਹੋ।
ਹਾਂਜੀ। ਪਰਨੇ ਉਹ ਪਰਨੇ ਉਹ ਜਦੋਂ ਅਸੀਂ ਕਹੀਦਾ ਵੀ ਸਾਨੂੰ ਪਰਨੇ ਬੰਨ੍ਹਣ ਦਿਓ, ਉਹ ਆਂਦੇ ਨਹੀਂ, ਅਸੀਂ ਤੁਹਾਡੇ ਧਰਮ ਤੋਂ ਕੀ ਲੈਣਾ, ਤੁਸੀਂ ਇਲੀਗਲ ਐਂਟਰ ਹੋਏ ਜੇ, ਅਸੀਂ ਤਾਂ ਇੱਦਾਂ ਹੀ ਕਰਾਂਗੇ।
ਇਹ ਇਹ ਗੱਲ ਉਹਨਾਂ ਦਾ ਕਹਿਣਾ ਹੈਗਾ ਜੀ?
ਕੋਈ ਤਸ਼ੱਦਦ ਵੀ ਕਰਦੇ, ਕੋਈ ਮਾਰ ਕੁੱਟ ਜਾਂ ਕਿਸ ਤਰ੍ਹਾਂ?
ਹਾਂਜੀ ਹਾਂਜੀ। ਨਹੀਂ, ਮਾਰ ਕੁੱਟ ਨਹੀਂ ਕਰਦੇ।
ਜਿਹੜੇ ਜਿਹੜੇ ਰਸ- ਜਿਹੜੇ ਰਸਤੇ 'ਚ ਡੌਂਕਰ ਤੁਹਾਨੂੰ ਮਿਲੇ ਸੀਗੇ, ਡੌਂਕਰਾਂ ਨੇ ਕਿਸ ਤਰ੍ਹਾਂ ਤੁਹਾਨੂੰ ਲੈ ਕੇ ਗਏ?
ਰਸਤੇ ਰਸਤੇ 'ਚ ਕੋਈ ਤਸ਼ੱਦਦ ਹੋਇਆ ਹੋਵੇ?
ਡੋਂਕਰ ਇੱਦਾਂ ਲਈ ਜਾਂਦੇ, ਜੇ ਤਾਂ ਆਪਾਂ ਉਹਨਾਂ ਨਾਲ ਉਨੀ ਇੱਕੀ ਕਰਾਂਗੇ ਉਹ ਤਾਂ ਹੀ ਫਿਰ ਧੱਕਾ ਕਰਦੇ, ਉੱਦਾਂ ਦਾ ਕੋਈ ਉਹਨਾਂ ਦਾ ਵੀ ਇੱਦਾਂ।
ਤੇ ਕਿੰਨੇ ਕਿੰਨੇ ਬੰਦਿਆਂ ਦਾ ਜਿਹੜਾ ਸੀਗਾ ਤੁਹਾਡਾ ਟੋਲਾ ਜਾ ਰਿਹਾ ਸੀ?
ਅਸੀਂ ਹੈਗੇ ਸੀ ਆਪਣਾ ਪਨਾਮਾ 'ਚ ਅਸੀਂ ਛੱਬੀ ਕੁ ਜਾਣੇ ਸੀ ਮੁੰਡੇ।
ਸਭ ਤੋਂ ਜਿਹੜਾ ਔਖਾ ਸਫ਼ਰ ਪਨਾਮਾ ਦਾ ਰਿਹਾ, ਕਿਹੜਾ ਰਿਹਾ ਤੁਹਾਡਾ?
ਉਹ ਪਨਾਮਾ ਦਾ ਹੀ ਹੁੰਦਾ ਸੀ।
ਤੇ ਉਹਦੇ ਵਿੱਚ ਕੀ ਕੀ ਹੁੰਦਾ?
ਉਹ 'ਚ ਇੱਦਾਂ ਤਾਂ ਦੱਸਿਆ ਤੁਰਨ ਦੀ ਮੁਸ਼ਕਲ ਹੁੰਦੀਆਂ, ਪਹਾੜੀਆਂ ਹੁੰਦੀਆਂ ਅਤੇ ਖਾਣ ਪੀਣ ਦੀ ਮੁਸ਼ਕਲ ਆਉਂਦੀ ਉੱਥੇ ਇੱਦਾਂ।
ਤੇ ਨਾਲ ਬੱਚੇ ਵੀ ਹੈਗੇ, ਔਰਤਾਂ ਹੈਗੀਆਂ ਨਾਲ?
ਨਹੀਂ, ਬੱਚੇ ਔਰਤਾਂ ਨਹੀਂ।
ਕੋਈ ਰਾਹ 'ਚ ਕੋਈ ਪਿੰਜਰ, ਕੋਈ ਡੈੱਡ ਬੋਡੀਆਂ ਵੀ ਮਿਲੀਆਂ ਪਈਆਂ ਜੰਗਲਾਂ 'ਚ?
ਉਹ ਦੂਸਰਾ ਰੂਟ ਹੁੰਦਾ ਕਰੀਟੋ ਥਾਣੀ ਆਂਦੇ ਸੀ ਵੀ ਡੈੱਡ ਬੋਡੀਆਂ ਮਿਲਦੀਆਂ, ਸਾਡਾ ਰੂਟ ਕੈਲੀਡੋਰਨੀਆ ਥਾਣੀ, ਇੱਧਰ ਐਵੇਂ ਦਾ ਕੋਈ ਹੈ ਨਹੀਂ।
ਕੋਈ ਹੋਰ ਤੁਹਾਡੇ ਵੀ ਕੋਈ ਦੋਸਤ ਜਾਂ ਕੋਈ ਵਾਕਫ ਹੈਗੇ ਜਿਹੜੇ ਹਾਲੇ ਉੱਥੇ ਨੇ ਜਾਂ ਮੈਕਸੀਕੋ ਦੀ ਕੰਧ ਤੋਂ ਨਹੀਂ ਟੱਪੇ ਜਾਂ ਕੁਛ ਇਦਾਂ ਦਾ? ਕਿਉਂਕਿ ਉਹ ਵੀ ਸਾਹਮਣੇ ਆ ਰਿਹਾ ਕਿ ਕਈ ਨੌਜਵਾਨ ਜਿਹੜੇ ਹੁਣ ਜਿੱਦਾਂ ਦਾ ਸਰਕਾਰ ਦਾ ਵਤੀਰਾ ਇੱਕਦਮ ਹੋਇਆ ਜਾਂ ਡਿਪੋਰਟ ਲਗਾਤਾਰ ਕੀਤਾ ਜਾ ਰਿਹਾ, ਤਾਂ ਉਹ ਹੁਣ ਉੱਥੇ ਮੈਕਸੀਕੋ ਦਾ ਬਾਰਡਰ ਜਿਹੜਾ ਕ੍ਰਾਸ ਨਹੀਂ ਕਰ ਰਹੇ।
ਉਹ ਮੁੰਡੇ ਹੈਗੇ ਜਿਹੜੇ ਨਾਲ ਤੁਰੇ ਸੀ, ਮੈਕਸੀਕੋ ਸਿਟੀ ਬੈਠੇ ਆ ਅਤੇ ਉਹ ਵੇਟ ਹੀ ਕਰਦੇ ਕਿ ਥੋੜ੍ਹੇ ਬਹੁਤੇ ਬੰਦੇ ਨਿਕਲਣ ਤਾਂ ਫਿਰ ਬਾਰਡਰ ਕ੍ਰੋਸ ਕਰੀਏ।
ਹੂੰ। ਇਸ ਨੂੰ ਮਨ ਦੇ ਵਿੱਚ ਚਾਅ ਜਾਂ ਖੁਸ਼ੀ ਹੁੰਦੀ ਹੈ ਇੱਕ ਵਾਰੀ, ਕਿਉਂਕਿ ਮਿਹਨਤ ਕਰਨ ਲਈ ਜਾ ਰਹੇ ਸੀਗੇ ਨਾ, ਲੇਕਿਨ ਡਿਪੋਰਟ ਹੋ ਗਏ, ਉਨੱਤੀ ਜਨਵਰੀ ਤੁਸੀਂ ਪਹੁੰਚੇ, ਨਾਲ ਦੀ ਨਾਲ ਹੀ ਵਾਪਸ ਤੁਹਾਨੂੰ ਜਿਹੜਾ ਹੈਗਾ ਹੈ ਸਰਕਾਰ ਵੱਲੋਂ ਭੇਜ ਦਿੱਤਾ।
ਹਾਂਜੀ।
ਕੋਈ ਸੁਨੇਹਾ ਜਿਹੜਾ ਨਵਾਂ ਯੂਥ ਜਿਹੜਾ ਕਹਿੰਦਾ ਕਿ ਨਹੀਂ ਵਿਦੇਸ਼ ਹੀ ਜਾਣਾ ਜਾਂ ਕਾਮਯਾਬੀ ਉੱਥੇ ਹੀ ਹੈਗੀ, ਕੁਝ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਬਾਰੇ
ਹਾਂਜੀ।
ਜਿਸ ਨੂੰ ਜਦੋਂ ਤੁਸੀਂ ਇੱਥੋਂ ਗਏ ਸੀਗੇ, ਉਦੋਂ ਕਿਹੜੇ ਕਿੰਨੇ ਕੁ ਆਪਣੇ ਲਗਜ਼ ਲੈ ਕੇ ਗਏ ਸੀਗੇ ਨਾਲ?
ਲਗਜ ਬੈਗ ਇੱਕ ਸ਼ੋ ਕਿੱਟ ਬੈਗ ਸੀ ਮੋਢੇ 'ਤੇ ਪਾਉਣ ਲਈ ਅਤੇ ਇੱਕ ਨਾਲ ਟੈਚੀ ਸੀਗਾ।
ਹੂੰ। ਤੇ ਉਹ ਕਿੱਥੇ ਰਹਿ ਗਿਆ?
ਟੈਚੀ ਤਾਂ ਉੱਥੇ ਸਿੱਟਤਾ ਸੀ ਸੂਰੀਨੇਮ ਹੀ ਅਤੇ ਬੈਗ ਵੀ ਜਿੱਦਾਂ ਰਾਹ 'ਚ ਕੱਪੜੇ ਘੱਟਦੇ ਗਏ ਤਾਂ ਥੋੜ੍ਹੇ ਕੱਪੜੇ ਪਨਾਮਾ ਤੋਂ ਪਹਿਲਾਂ ਹੀ ਸਿੱਟ ਤੇ।
ਹੂੰ। ਜਿਹੜਾ ਤੁਸੀਂ ਰਸਤਾ ਅਪਣਾਇਆ, ਤੁਹਾਨੂੰ ਪਤਾ ਕਦੋਂ ਲੱਗਾ ਵੀ ਮੈਂ ਗਲਤ ਰਸਤੇ ਜਾ ਰਿਹਾ ਵਾਂ, ਵੀ ਇਹ ਜਿਸ ਤਰ੍ਹਾਂ ਤਸ਼ੱਦਦ ਕੀਤਾ ਜਾਂਦਾ ਸੀ ਨੌਜਵਾਨਾਂ ਉੱਤੇ?
ਏਜੰਟ ਨੇ ਤਾਂ ਕਿਹਾ ਸੀ ਕੋਲੰਬੀਆ ਤੋਂ ਤੁਹਾਡੀ ਫਲਾਈਟ ਹੋਊਗੀ, ਪਰ ਉੱਥੇ ਜਾ ਕੇ ਕੋਈ ਫਲਾਈਟ ਨਹੀਂ ਹੋਈ। ਫਿਰ ਇੱਦਾਂ ਪਤਾ ਲੱਗਾ ਵੀ ਹੁਣ ਤਾਂ ਐਂ ਦੀ ਜਾਣਾ ਪੈਣਾ ਪਨਾਮਾ ਥਾਣੀ।
ਜਦੋਂ ਜਾਣਾ ਸੀਗਾ ਉਦੋਂ ਕਾਨੂੰਨੀ ਢੰਗ ਦੇ ਨਾਲ ਜਾਣ ਦੀ ਗੱਲ ਹੋਈ ਸੀਗੀ ਜਾਂ ਫਿਰ ਤੁਹਾਨੂੰ ਪਹਿਲਾਂ ਦੱਸਿਆ ਗਿਆ ਹੈਗਾ ਕਿ ਤੁਸੀਂ ਇੱਦਾਂ ਲੀਗਲ ਢੰਗ ਦੇ ਨਾਲ ਐਂਟਰ ਕਰੋਗੇ ਅਮਰੀਕਾ?
ਉਦੋਂ ਦਾ ਇਹੋ ਕਿਹਾ ਗਿਆ ਸੀ ਮੈਕਸੀਕੋ ਸਿਟੀ ਤੱਕ ਵੀਜ਼ਿਆਂ 'ਤੇ ਜਾਵਾਂਗੇ, ਉੱਥੇ ਫਲਾਈਟ ਤਾਂ ਤੀਕ ਖੜਾਂਗੇ, ਪਰ ਬਾਅਦ ਵਿੱਚ ਇੱਦਾਂ ਦਾ
ਅਪਰੋਕਸ ਕਿੰਨੀਆਂ ਕੁ ਕੰਟਰੀਆਂ ਜਿਹੜੀਆਂ ਹੈਗੀਆਂ ਜਿੱਦਾਂ ਤੁਸੀਂ ਪਹਿਲਾਂ ਦੱਸਿਆ ਇਹ ਬਾਰੇ?
ਉਹ ਹੈ ਹੀ ਆ ਦਸ ਕੁ ਕੰਟਰੀਆਂ ਹੁੰਦੀਆਂ।
ਜਿਹੜੇ ਤੁਸੀਂ ਪੈਸੇ ਦਿੱਤੇ, ਉਹ ਕਿਸ ਤਰ੍ਹਾਂ ਦਿੱਤੇ?
ਕੈਸ਼ ਹੀ।
ਤੇ ਸਾਰੇ ਪੈਸੇ ਇਕੱਠੇ ਦਿੱਤੇ ਕਿ ਕਿਸ ਤਰ੍ਹਾਂ?
ਪਹਿਲਾਂ ਪੰਦਰਾਂ ਲੱਖ ਪਹਿਲਾਂ ਦਿੱਤਾ ਸੀ, ਬਾਕੀ ਬਚਿਆ ਬਾਅਦ 'ਚ।
ਤੇ ਜਦੋਂ ਤੁਹਾਡੇ ਕੋਲ ਪੈਸੇ ਪੂਰੇ ਲੈ ਲਏ, ਤੁਸੀਂ ਏਜੰਟ ਨਾਲ ਗੱਲ ਨਹੀਂ ਕੀਤੀ ਵੀ ਸਾਨੂੰ ਕਿਉਂ ਇਸ ਤਰ੍ਹਾਂ ਭੇਜ ਰਹੇ ਜੇ, ਤੁਸੀਂ ਤਾਂ ਗੱਲ ਹੋਰ ਕੀਤੀ ਸੀ?
ਨਹੀਂ।
ਕੁਝ ਕਹਿਣਾ ਚਾਹੋਗੇ, ਕੋਈ ਡਿਮਾਂਡ ਕਰਨਾ ਚਾਹੋਗੇ ਸਰਕਾਰ ਦੇ ਕੋਲ?
ਡਿਮਾਂਡ ਡਿਮਾਂਡ ਇਹੋ ਹੀ ਵੀ ਜਿਹੜੇ ਬੰਦੇ ਮੁੜ ਕੇ ਆ ਰਹੇ ਆ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਤਾਂ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਜਿਸ ਨੂੰ ਸੁਪਨਾ ਹੁੰਦਾ ਬੱਚੇ ਜਿਸ ਤਰ੍ਹਾਂ ਜਾ- ਜਾਣਾ ਹੁੰਦਾ ਬਾਹਰ, ਕੀ ਸੁਪਨਾ ਵੇਖ ਕੇ ਗਏ ਸੀ ਤੁਸੀਂ ਬਾਹਰ?
ਸੁਪਨਾ ਬਾਹਰ ਇਹੋ ਹੀ ਵੀ ਉੱਥੇ ਜਾਵਾਂਗੇ, ਵਧੀਆ ਸੈਟਲ ਹੋ ਜਾਵਾਂਗੇ, ਪਰ ਇੱਦਾਂ ਨਹੀਂ ਹੋਇਆ ਫਿਰ।
ਹੂੰ। ਤੇ ਕਿੰਨਾ ਕੁ ਦੁੱਖ ਲੱਗਾ ਹੁਣ ਅੱਜ?
ਦੁੱਖ ਲੱਗਦਾ ਹੀ ਹੈ ਇੱਦਾਂ ਰਾਹ ਵੇਖ ਕੇ।
ਇੱਕ ਪੈਸਾ ਵੀ ਲੱਗ ਗਿਆ, ਫਿਰ ਅਹ, ਵਾਪਸੀ ਵੀ ਇਸ ਤਰ੍ਹਾਂ ਆਉਣੀ ਪਈ। ਕਿਸ ਤਰ੍ਹਾਂ?
ਹੁਣ ਦੁੱਖ ਤਾਂ ਹੈ ਹੀ ਆ, ਪਰ ਹੁਣ ਕੀ ਕਰ ਸਕਦੇ।
ਕੋਈ ਮਨ ਦੇ ਵਿੱਚ ਸੋਚਦੇ ਹੋ ਕਿ ਭਵਿੱਖ ਦੇ ਵਿੱਚ ਆ ਕਰਨਾ, ਕਿਉਂਕਿ ਪਰਿਵਾਰ ਤੁਹਾਡਾ ਬਹੁਤ ਵਧੀਆ, ਅ, ਤੁਹਾਨੂੰ ਮਤਲਬ ਕਹਿ ਲਈਏ ਕਿ ਸਾਥ ਵੀ ਹੈਗਾ ਉਹਨਾਂ ਦਾ, ਸਾਰੇ ਆਏ ਮਿਲੇ ਵੀ।
ਹੁਣ ਦੇਖਾਂਗੇ ਜਾਂ ਹੋਰ ਕਿਸੇ ਕੰਟਰੀ 'ਚ ਜਿੱਥੇ ਬ ਉਹ ਬਣ ਸਕੂ ਵੀਜ਼ੇ ਰਾਹੀਂ, ਲੀਗਲ ਤਰੀਕੇ ਨਾਲ।
ਲੀਗਲ ਤਰੀਕੇ ਨਾਲ।
ਜਿਸ ਨੂੰ ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੀ ਗਏ ਸੀ, ਤੁਹਾਨੂੰ ਪਤਾ ਲੱਗਾ ਸੀ ਉਹ ਕਦੋਂ ਗਏ?
ਉਹ ਅੰਦਰ ਸਾਨੂੰ ਕੋਈ ਬਾਹਰ ਦੀ ਖਬਰ ਨਹੀਂ ਸੀ ਨਾ ਮਿਲਦੀ ਵੀ ਕੀ ਚੱਲਣ ਡਿਆ ਵਾ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਜਦੋਂ ਇਹ ਇੱਥੇ ਵੀ ਅੰਮ੍ਰਿਤਸਰ ਤੁਸੀਂ ਪਹੁੰਚ ਗਏ ਜੇ ਵੀ ਤੁਹਾਨੂੰ ਬਾਹਰ ਭੇਜ ਰਹੇ ਡਿਪੋਰਟ ਕਰ?
ਉੱਥੇ ਇੱਦਾਂ ਅੰਦਰ ਰੌਲਾ ਜਿਹਾ ਪੈਣ ਡਿਆ ਪਿਆ ਸੀ ਕਿ ਜਿਹੜੇ ਮੁੰਡਿਆਂ ਨੂੰ ਬਾਹਰ ਲੈ ਕੇ ਜਾ ਰਹੇ ਆ ਤਾਂ ਉਹ ਡਿਪੋਰਟ ਹੋਣ ਡੇ ਆ, ਤਾਂ ਫਿਰ ਉੱਥੋਂ ਪਤਾ ਲੱਗ ਗਿਆ ਵੀ ਹੁਣ ਸਾਨੂੰ ਵੀ ਡਿਪੋਰਟ ਹੀ ਕਰਨਗੇ ਜਦੋਂ ਖੜ੍ਹਿਆ।
ਤੇ ਖਾਣ ਪੀਣ ਨੂੰ ਕੀ ਦਿੰਦੇ ਸੀ ਰਸਤੇ 'ਚ?
ਰਸਤੇ 'ਚ ਤਾਂ ਇੱਦਾਂ ਚੌਲ ਹੀ ਮਿਲਦੇ ਸੀ ਡੋਕਰਾ।
ਹੂੰ।
ਤੁਹਾਨੂੰ ਜਹਾਜ਼ ਦੇ ਵਿੱਚ ਕੀ ਕੀ ਦਿੱਤਾ ਗਿਆ? ਹੱਥ ਕੜੀਆਂ ਬੇੜੀਆਂ ਲਾਈਆਂ?
ਹਾਂਜੀ, ਲਾਈਆਂ।
ਫੜ ਕੇ ਲਾਏ ਸੀ?
ਪਟਕੇ ਉੱਥੇ ਲਵਾ ਤੇ ਜਦੋਂ ਪੁਲਿਸ ਵਾਲੇ ਫੜਦੇ ਆ, ਉੱਥੇ ਲਵਾ ਦਿੰਦੇ ਸਭ ਕੁਛ।
ਅੱਛਾ।
ਅੱਛਾ, ਇੱਥੇ ਆਣ ਕੇ ਫਿਰ ਏਅਰਪੋਰਟ ਤੇ ਅੰਮ੍ਰਿਤਸਰ
ਹਾਂਜੀ, ਇੱਥੇ ਫਿਰ ਸਾਨੂੰ ਪਰਨੇ ਦਿੱਤੇ ਗਏ ਸੀ।
ਪੂਰਾ ਇੱਕ ਲਾਸਟ ਸਵਾਲ ਹੈਗਾ ਕਿ ਉੱਥੇ ਜੋ ਵੀ ਵਤੀਰਾ ਰਿਹਾ ਜਾਂ ਜਿਵੇਂ ਡਿਪੋਰਟ ਹੋ ਰਿਹਾ ਉਹ ਦੇਖਿਆ ਗਿਆ, ਸਾਰਿਆਂ ਨੇ ਦੇਖਿਆ, ਹੋਰ ਵੀ ਮੁੰਡਿਆਂ ਨੇ ਦੱਸਿਆ ਜੋ ਵੀ ਹੋਇਆ, ਲੇਕਿਨ ਜਦੋਂ ਰਾਤੀ ਡਿਪੋਰਟ ਹੋਏ ਉਹ ਆਪਣੇ ਅਹ, ਕਹਿ ਸਕਦੇ ਹਾਂ ਕਿ ਧਰਤੀ ਦੇ ਉੱਤੇ, ਆਪਣੇ Punjab ਦੀ ਧਰਤੀ ਦੇ ਉੱਤੇ ਲੈਂਡ ਹੋਣ ਤੋਂ ਬਾਅਦ ਜਿਹੜਾ ਕਿਸ ਤਰ੍ਹਾਂ ਦਾ ਅਹ, ਵਤੀਰਾ ਜਿਹੜਾ ਹੈਗਾ, ਜਾਂ ਰੋਟੀ ਨੂੰ ਲੈ ਕੇ ਕਾਫੀ ਤਰ ਦੱਸਿਆ ਜਾ ਰਿਹਾ ਕਿ ਸਿਰਫ ਖਾਣ ਨੂੰ ਚਾਕਲੇਟ ਜਾਂ ਕੁਛ ਅਜਿਹਾ ਸੀਗਾ, ਕੁਰਕੁਰੇ, ਚਿਪਸ ਜੀ, ਲੇਕਿਨ ਪ੍ਰਸ਼ਾਦਾ ਪਾਣੀ ਮਿਲਿਆ, ਇੱਕ ਅਹ, ਦਸਤਾਰ ਜਿਹੜੀ ਹੈਗੀ ਆ ਉਹ ਵੀ ਐਸਜੀਪੀਸੀ ਵੱਲੋਂ ਸਾਰਿਆਂ ਨੂੰ ਦਿੱਤੀ ਜਾ ਰਹੀ ਹੈਗੀ ਹੈ। ਔਰ ਆਪਣੇ ਤੌਰ ਦੇ ਉੱਤੇ ਆਪਣੀ ਧਰਤੀ ਦੇ ਉੱਤੇ ਪਹੁੰਚ ਕੇ ਕਿੱਦਾਂ ਦਾ ਮਹਿਸੂਸ ਕੀਤਾ?
ਇੱਦਾਂ ਪਹਿਲਾਂ ਧਰਤੀ 'ਤੇ ਤਾਂ ਪਹੁੰਚ ਕੇ ਖੁਸ਼ੀ ਹੁੰਦੀ ਸਾਰਿਆਂ ਨੂੰ, ਪਰ ਉੱਥੇ ਤੋਂ ਪਤਾ ਲੱਗਦਾ ਹੈ ਵੀ ਪੈਸੇ ਵੀ ਹੁਣ ਵਾਹਵਾ ਡੁੱਬ ਗਏ ਸਾਰਿਆਂ ਦੇ, ਤਾਂ ਅੰਦਰੋਂ ਅੰਦਰ ਤਾਂ ਬੰਦਾ ਨਾਰਾਜ਼ ਹੀ ਰਹਿੰਦਾ ਹੈ।
ਤੇ ਹੱਥ ਘੜੀਆਂ ਲਾਈਆਂ ਸੀ ਤੁਹਾਨੂੰ ਕਿ ਬੇੜੀਆਂ ਕਿਸ ਤਰ੍ਹਾਂ ਲਿਆਂਦਾ ਤੁਹਾਨੂੰ?
ਹੱਥ ਕੜੀਆਂ ਲੱਗੀਆਂ ਰਹੀਆਂ ਇੱਥੋਂ ਜਦੋਂ ਏਅਰ ਲੈਂਡ ਹੋਣੀ ਸੀ ਫਲਾਈਟ, ਘੰਟਾ ਕੁ ਪਹਿਲਾਂ ਉਹਨਾਂ ਖੁਲਾ ਤੀਆਂ ਸੀ।
ਤੇ ਜਦੋਂ ਭੁੱਖ ਲੱਗਦੀ ਫਿਰ ਕਿਸ ਤਰ੍ਹਾਂ ਖਾਂਦੇ ਸੀ?
ਇਸ ਤਰ੍ਹਾਂ ਝੁੱਕ ਕੇ ਖਾਣਾ ਪੈਂਦਾ, ਇੱਥੇ ਕੁ ਵੱਜੀ ਹੁੰਦੀ ਸੀ।
ਅੱਛਾ।
ਠੀਕ ਹੈ, ਓਵਰ ਓਵਰ।
ਕੀ ਮੰਗ ਕਰਦੇ ਜੀ? ਕੀ ਮੰਗ ਕਰਦੇ ਸਰਕਾਰ ਕੋ?
ਉੱਚੀ ਉੱਚੀ।
ਮੰਗ ਇਹੋ ਹੀ ਵੀ ਜੋ ਬਣਦੀ ਕਾਰਵਾਈ ਕੀਤੀ ਜਾਵੇ, ਸਰਕਾਰੀ ਨੌਕਰੀ ਬੰਦਿਆਂ ਨੂੰ ਦਵਾਈ ਜਾਵੇ।
ਤੇ ਏਜੰਟ ਖਿਲਾਫ ਕੀ ਕਹਿਣਾ ਚਾਹੁੰਦੇ ਜੀ?
ਅਤੇ ਏਜੰਟ ਖਿਲਾਫ ਇਹੋ ਵੀ ਪੈਸੇ ਦਿੱਤੇ ਜਾਣ ਅਤੇ ਜਿੰਨੇ ਪੈਸੇ ਲੱਗੇ ਸੀ ਮੋੜੇ ਜਾਣ।